ਫ਼ਤਹਿਗੜ੍ਹ ਸਾਹਿਬ ਪ੍ਰੀਤ ਸੱਠ ਉਣੰਜਾ ਦੇ ਨਾਂ ਨਾਲ ਜਾਣਿਆ ਜਾਂਦਾ ਹੈ।
ਆ ਜਾਓ ਜੀ, ਬਸ ਠੀਕ ਹੈ ਜੀ, ਆ ਜਾਓ। ਲਾਈਨ ਤੇ ਖੜਾ ਜੀ ਉਹ ਸਾਹਮਣੇ।
ਪ੍ਰੀਤ ਸੱਠ ਉਣੰਜਾ ਦੀ ਗੱਲ ਹੋਣ ਲੱਗੀ ਹੈ। ਇਸ tractor ਦੀ ਰਵਾਨਗੀ ਜਿਹੜੀ ਹਰ ਇੱਕ ਖੇਡ ਮੇਲੇ ਦੇ ਉੱਪਰ ਜੈਕਾਰੇ ਦੇ ਨਾਲ ਹੁੰਦੀ ਹੈ। ਬੋਲੇ ਸੋ ਨਿਹਾਲ,
ਸਤਿ ਸ੍ਰੀ ਅਕਾਲ। ਆ tractor ਨੂੰ ਕਹਿੰਦੇ ਮੇਰੇ ਵੀਰੋ, ਆ tractor ਨੇ ਕਹਿੰਦੇ ਸ੍ਰੀ ਫ਼ਤਹਿਗੜ੍ਹ ਸਾਹਿਬ ਜ਼ਿਲ੍ਹੇ ਦਾ ਮੈਣ ਮਾਜਰੀ ਪਿੰਡ ਨੂੰ ਬੜਾ ਪ੍ਰਸਿੱਧ ਕੀਤਾ। ਰਾਜੂ ਕਹਿੰਦੇ ਨੇ ਇਸ ਵੀਰ ਨੂੰ, ਤੇ ਨਾਲ ਕਹਿੰਦੇ ਪ੍ਰੀਤ ਸੱਠ ਉਣੰਜਾ ਦੇ ਨਾਂ ਦੇ ਨਾਲ ਇਸ tractor ਨੂੰ ਪ੍ਰਸਿੱਧੀ ਮਿਲੀ ਹੈ। ਆਓ ਸਾਹਮਣੇ ਜਾਣ ਗਿਆ ਮੇਰੇ ਬੱਚੇ, ਆਓ ਪ੍ਰੀਤ tractor ਕਹਿੰਦੇ, ਆਓ ਕਹਿੰਦੇ ਦਾ ਵਿਸ਼ੇਸ਼ ਸਨਮਾਨ ਹੋਣਾ ਦੋ ਤਰੀਕ ਨੂੰ। ਜੱਗਾ ਜੀ, ਦੋ ਤਰੀਕ ਨੂੰ ਆਹ ਮੁੰਡੇ ਦਾ ਕਹਿੰਦੇ ਵਿਸ਼ੇਸ਼ ਸਨਮਾਨ ਹੋਣਾ ਮੇਰੇ ਵੀਰੋ, ਤੇ ਗੱਲਾਂ ਵੱਖਰੀਆਂ ਹੋਣਗੀਆਂ। ਕਹਿੰਦੇ ਪਿੰਡ ਅਠਵਾਲ, ਗੁਰਦਾਸਪੁਰ ਜ਼ਿਲ੍ਹਾ, ਮਨਜੀਤ ਸਿੰਘ ਜੀ ਧੀਮਾਨ ਸਾਹਿਬ, ਉਹਨਾਂ ਵੱਲੋਂ ਕਹਿੰਦੇ ਛੇਵੇਂ ਤੋਂ ਲੈ ਕੇ ਪੰਦਰਵੇਂ ਨੰਬਰ ਤੱਕ ਦੇ ਟਰੈਕਟਰਾਂ ਨੂੰ ਗਿਆਰਾਂ ਗਿਆਰਾਂ ਸੌ ਦੇ ਨਾਲ ਵਿਸ਼ੇਸ਼ ਸਨਮਾਨ ਕੀਤਾ ਜਾਊ। ਕਹਿੰਦੇ ਦੋ ਤਰੀਕ ਅਠਵਾਲ ਵਾਲੇ ਮੇਰੇ ਵੀਰਾ ਅਮਰਜੀਤ ਸਿੰਘ ਜੀ ਧੀਮਾਨ ਸਾਹਿਬ, ਜੋ ਕਿ ਪ੍ਰੀਤ tractor ਏਜੰਸੀ ਮੇਰੇ ਵੀਰੋ ਗੁਰਦਾਸਪੁਰ ਦੇ ਮੇਨ ਮੈਨੇਜਰ ਨੇ, ਵਿਸ਼ੇਸ਼ ਤੌਰ ਤੇ ਜੁੜੇ ਹੋਏ ਨੇ। ਗੱਲਾਂ ਵੱਖਰੀਆਂ ਵੀ ਜੱਗਿਆ।
ਗੱਲਾਂ ਵੱਖਰੀਆਂ ਨੇ ਮੇਰੇ ਵੀਰੋ, ਗੱਲਾਂ ਵੱਖਰੀਆਂ ਨੇ। ਕਹਿੰਦੇ ਖੇਡ ਮੈਦਾਨ ਦੇ ਵਿੱਚ ਇਸ ਵੇਲੇ ਕਹਿੰਦੇ ਨੈਣ ਮਾਜਰੀ ਦੀ ਧਰਤੀ ਦਾ ਰਾਜੂ ਆਉਂਦਾ। ਆਹ ਨੈਣ ਮਾਜਰੀ ਵਾਲੇ ਸਾਡੇ ਭਰਾ ਐਲਾਨ ਕਰਾਉਂਦੇ ਆ, ਜੇ ਇਹ tractor ਟਾਈਮ ਤੋੜਦਾ ਤਾਂ ਗਿਆਰਾਂ ਸੌ ਰੁਪਏ ਦਿੱਤਾ ਜਾਵੇਗਾ। ਆਹ ਸਾਹਮਣੇ ਕਹਿੰਦੇ ਨੈਣ ਮਾਜਰੀ ਦਾ ਰਾਜੂ ਆਉਂਦਾ ਕਿ ਸੁੱਕੇ ਮੇਵਿਆਂ ਚੋਂ ਮੇਵਾ, ਆਹ ਮੇਵਾ ਜਿਵੇਂ ਕਾਜੂ, ਇਹ ਗੱਲਾਂ ਕਰਵਾਜੂ ਨੈਣ ਮਾਜਰੀ ਦਾ ਰਾਜੂ, ਇਹ ਗੱਲਾਂ ਕਰਵਾਜੂ ਨੈਣ ਮਾਜਰੀ ਦਾ ਰਾਜੂ। ਲਓ ਖੇਡ ਮੈਦਾਨ ਦੇ ਵਿੱਚ ਲੱਗਿਆ ਹੋਇਆ ਜ਼ੋਰ ਕਿ ਜ਼ੋਰ ਤੇ ਜਵਾਨੀ ਯਾਰ ਉਮਰਾਂ ਦੀ ਖੇਡ ਬਈ, ਇਹਦੇ ਵਿੱਚ ਹੁੰਦਾ ਯਾਰ ਸਾਲਾਂ ਵਾਲਾ ਭੇੜ ਬਈ। ਆਹ ਵੇਖੋ ਸਾਹਮਣੇ ਰਾਜੂ ਆਉਂਦਾ,
ਓ ਰਾਜੂ ਆਉਂਦਾ ਕਹਿੰਦੇ, ਓ ਰਾਜੂ ਬਾਂਦਾ, ਇਹਨੂੰ ਕਹਿੰਦੇ ਭਵਨ ਜੋਤ ਦਾ ਡੈਡੀ ਵੀ ਕਹਿੰਦੇ ਨੇ। ਆਹ ਪਾਇਲਟ ਜਿਹੜਾ ਪ੍ਰੀਤ ਦੇ ਉੱਤੇ ਬੈਠਾ ਜਾਂਦਾ, ਇਹਨੂੰ ਭਵਨ ਜੋਤ ਦਾ ਡੈਡੀ ਵੀ ਕਹਿੰਦੇ ਨੇ ਮੇਰੇ ਮਿੱਤਰੋ। ਪਰ ਦੂਜੇ ਪਾਸੇ ਦੇਖੋ ਨਜ਼ਾਰਾ, ਆਮ ਸਲੈਂਸਰ ਦੇ ਵਿੱਚੋਂ ਲਾਟ ਟਪਕ ਰਹੀ ਆ, ਉਹ ਲਾਟ ਟਪਕ ਰਹੀ ਆ। ਕਟਾਰੀ ਵਾਲਾ ਪ੍ਰਿੰਸ ਵੀ ਪੁੱਜ ਗਿਆ। ਅਗਲਾ ਮੈਚ ਸਾਡੇ ਭਰਾ ਦਾ ਬਕਸਾ ਤਿਆਰੀ ਦੇ ਨਾਲ ਰਹੇਗਾ, ਪਰ ਦੂਜੇ ਪਾਸੇ ਛੋਟਾ ਭੀਮ ਭੱਜੇ ਫਿਰਦਾ। ਵੱਡਾ ਭੀਮ ਕੀ ਕਰੇ? ਕਹਿੰਦਾ ਭੱਜਣ ਦੀ ਕੋਸ਼ਿਸ਼ ਕਰਦਾ ਪਰ ਭੱਜਿਆ ਨਹੀਂ ਜਾਂਦਾ।
ਭੱਜਿਆ ਨਹੀਂ ਜਾਂਦਾ ਮੇਰੇ ਵੀਰੋ, ਭੱਜਿਆ ਨਹੀਂ ਜਾਂਦਾ, ਪਰ ਪ੍ਰੀਤ ਭੱਜਿਆ ਆਉਂਦਾ। ਆਹ ਪ੍ਰੀਤ ਭੱਜਿਆ ਆਉਂਦਾ। ਆਹ ਦੇਖੋ ਧਵਨ ਜੋਤ ਦਾ ਕਹਿੰਦੇ ਪਾਪਾ ਭਜਾਈ ਆਉਂਦਾ। ਆਹ ਧਵਨ ਜੋਤ ਦਾ ਕਹਿੰਦੇ ਪਾਪਾ ਆਹ ਭਜਾਈ ਆਉਂਦਾ ਮੇਰੇ ਵੀਰੋ ਖੇਡ ਮੈਦਾਨ ਦੇ ਵਿੱਚ। ਵੇਖੋ ਫਿਰ ਹੋ ਗਈ ਕਮਾਲ ਕਿ ਕਮਾਲ ਹੋਈ ਜਾਂਦੀ ਆ। ਆਹ ਦੁਨੀਆ ਟਰਾਲੀ ਖਿੱਚ ਮੈਚਾਂ ਤੋਂ ਬਿਆਨ ਹੋਈ ਜਾਂਦੀ ਆ। ਲਓ ਚੱਕ ਲੱਗਿਆ ਜ਼ੋਰ, ਬੱਲੇ ਬੱਲੇ।
ਆਓ ਸਾਹਮਣੇ ਕਹਿੰਦੇ preet_fatehgarhsahibwale ਇਸ ਵੇਲੇ ਮਹਿਲ ਮਰਦ ਵਾਲਾ ਰਾਜੂ ਸਾਹਮਣੇ ਆ ਰਿਹਾ। ਇਹਦਾ ਸਮਾਂ ਨੋਟ ਕਰੀਏ ਜੀ, ਦੋ ਮਿੰਟ ਤਰਤਾਲੀ ਸੈਕਿੰਡ ਪੰਜਾਹ ਮਾਈਕਰੋ ਜੀ। ਦੋ ਮਿੰਟ ਤਰਤਾਲੀ ਸੈਕਿੰਡ ਪੰਜਾਹ ਮਾਈਕਰੋ ਦਾ ਸਮਾਂ ਇਹ ਲੱਗਿਆ tractor ਦਾ। ਉਧਰ ਪ੍ਰਿੰਸ।